ਸਵਰਗ ਵਿੱਚ ਵਾਸਾ ਤੀਆਂ ਵੇ ਲਵਾਉਣ ਵਾਲਿਆ।
ਨਹੀਂ, ਜਮਾ ਸਟਾਰਟਿੰਗ ਪੋਜੀਸ਼ਨ
ਨੱਚੀਏ ਆ ਨੀ ਸੁਨੱਖੀਏ, ਨੂੰਹ ਸੱਸ ਨੱਚੀਏ ਆ ਨੀ ਸੁਨੱਖੀਏ, ਨੂੰਹ ਸੱਸ ਨੱਚੀਏ।
ਸਾਹਮਣੇ ਆ, ਸਾਹਮਣੇ, ਸਾਹਮਣੇ, ਸਾਹਮਣੇ।
ਸਟਾਰਟਿੰਗ ਸੋਹਣੀ ਬਹੁਤ। ਭਾਬੀ, ਜਮਾ ਸਟਾਰਟਿੰਗ ਤੋਂ ਕਰਾਈ।
ਸਖੀਆਂ ਨੇ ਚਰਖਾ ਡਾਹਿਆ, ਤਕਲੇ ਤੇ ਤੰਦ ਜੋ ਪਾਇਆ, ਕੱਤ ਕੱਤ ਗਲੋਟੇ ਲਾਈਏ। ਮਾਹੀਏ ਪਰਦੇਸੋਂ ਆਉਣਾ, ਰੇਸ਼ਮ ਦਾ ਪੱਟ ਬਣਾਉਣਾ, ਕੱਤ ਕੱਤ ਕੇ ਰੀਝਾਂ ਲਾਈਏ। ਨੱਚਣਾ ਵੀ ਜਾਣਦੀ ਤੇ ਕੱਤਣਾ ਵੀ ਜਾਣਦੀ, ਨੱਚਣਾ ਵੀ ਜਾਣਦੀ ਤੇ ਕੱਤਣਾ ਵੀ ਜਾਣਦੀ। ਮੈਨੂੰ ਕੱਤਦੀ ਨੂੰ ਯਾਦ ਤੇਰੀ ਆਈ ਵੇ ਪੂਣੀਆਂ ਵਿਚਾਲੇ ਛੱਡੀਆਂ, ਮੈਨੂੰ ਕੱਤਦੀ ਨੂੰ ਯਾਦ ਤੇਰੀ ਆਈ ਵੇ ਪੂਣੀਆਂ ਵਿਚਾਲੇ ਛੱਡੀਆਂ। ਚੱਕ ਲੋ ਚਰਖੇ, ਚੱਕ ਲੋ ਪੂਣੀਆਂ, ਚੱਕ ਲੋ ਚਰਖੇ, ਚੱਕ ਲੋ ਪੂਣੀਆਂ। ਛੱਡੋ ਕਸੀਦਾਕਾਰੀ ਨੀ ਵਿੱਚ ਤਰਿੰਜਣਾਂ ਦੇ, ਨੱਚੀਏ ਵਾਰੋ ਵਾਰੀ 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 ਨੀ ਵਿੱਚ ਤਰਿੰਜਣਾਂ ਦੇ। ਮੇਰੀ ਨੱਚਦੀ ਦੀ ਝਾਂਜਰ ਛਣਕੇ ਦੇ, ਮੇਰੀ ਨੱਚਦੀ ਦੀ ਝਾਂਜਰ ਛਣਕੇ। ਵੀਰ ਪੱਟ ਦਾ ਲੱਛਾ ਪਟਵਾਰੀ, ਧੁੱਪ ਵਿੱਚ ਪੌਂ ਮਿਣਦਾ। ਵੀਰ ਪੱਟ ਦਾ ਲੱਛਾ ਪਟਵਾਰੀ, ਧੁੱਪ ਵਿੱਚ ਪੌਂ ਮਿਣਦਾ।
ਵੀਰਾ ਆਵੀਂ ਵੇ ਭੈਣ ਦੇ ਵਿਹੜੇ ਪੁੰਨਿਆਂ ਦਾ ਚੰਨ ਬਣ ਕੇ, ਵੀਰਾ ਆਵੀਂ ਵੇ ਭੈਣ ਦੇ ਵਿਹੜੇ ਪੁੰਨਿਆਂ ਦਾ ਚੰਨ ਬਣ ਕੇ, ਵੀਰਾ ਆਵੀਂ ਵੇ ਭੈਣ ਦੇ ਵਿਹੜੇ ਪੁੰਨਿਆਂ ਦਾ ਚੰਨ ਬਣ ਕੇ। ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇਣੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇਣੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇਣੀ ਮੁਟਿਆਰੇ ਲੰਮੀ ਬਾਂਹ ਕਰਕੇ।
ਮੂੰਹ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਜੇ ਮੁੰਡਿਆ ਤੂੰ ਮੇਰੀ ਤੋਰ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਸੂਟ ਸਵਾ ਦੇ ਟਾਈਟ ਮੁੰਡਿਆ ਵੇ ਮੈਂ ਤੇਰੇ ਕਮਰੇ ਦੀ ਲਾਈਟ ਮੁੰਡਿਆ ਵੇ ਮੈਂ ਤੇਰੇ ਕਮਰੇ ਦੀ ਲਾਈਟ ਮੁੰਡਿਆ ਵੇ ਮੈਂ ਤੇਰੇ ਕਮਰੇ ਦੀ ਲਾਈਟ ਮੁੰਡਿਆ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣ, ਸੂਟ ਸਵਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ
ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ
ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਸਾਰੇ ਤਾਂ ਭਾਂਡੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਭਾਂਡੇ ਮੇਰੇ ਮਾਪਿਆਂ ਨੇ ਪਾਏ, ਟੁੱਟੀ ਜੀ ਬਾਟੀ ਮੇਰੀ ਸੱਸ ਦੀ ਨੀ, ਜਦੋਂ ਲੜਦੀ ਤੇ ਘਰ ਘਰ ਦੱਸਦੀ
ਨੀ, ਜਦੋਂ ਲੜਦੀ ਤੇ ਘਰ ਘਰ ਦੱਸਦੀ ਨੀ, ਜਦੋਂ ਲੜਦੀ ਤੇ ਘਰ ਘਰ ਦੱਸਦੀ ਨੀ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ।
ਹਾਂ ਕਹਿ ਗਿਆ ਨਾ ਕਹਿ ਗਿਆ ਨੀ, ਮੁੰਡਾ ਕੈਮਰੇ ਜੇ ਵਾਲਾ ਮੇਰੀ ਫੋਟੋ ਲੈ ਗਿਆ,
ਮੁੰਡਾ ਕੈਮਰੇ ਜੇ ਵਾਲਾ ਮੇਰੀ ਫੋਟੋ ਲੈ ਗਿਆ, ਮੁੰਡਾ ਕੈਮਰੇ ਜੇ ਵਾਲਾ ਮੇਰੀ ਫੋਟੋ ਲੈ ਗਿਆ, ਮੁੰਡਾ ਕੈਮਰੇ ਜੇ ਵਾਲਾ ਮੇਰੀ ਫੋਟੋ ਲੈ ਗਿਆ।
ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ, ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ, ਕਿਉਂ ਨੀ ਅੱਜ ਕੱਲ੍ਹ ਖਾਂਦੀ ਨੀ, ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ, ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ, ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ। ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦੇ ਹੋਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ
ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ। ਚੱਕ ਦੋ।
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ। ਮੇਰਾ ਤੇ ਮਾਹੀਆ ਸੰਗਦਾ ਨੀ, ਟੁੱਟ ਪੈਣਾ ਸੋਹਣੀ ਜਿਹੀ ਪੱਗ ਬੰਨ੍ਹਦਾ ਨੀ, ਟੁੱਟ ਪੈਣਾ ਸੋਹਣੀ ਜਿਹੀ ਪੱਗ ਬੰਨ੍ਹਦਾ ਨੀ, ਟੁੱਟ ਪੈਣਾ ਸੋਹਣੀ ਜਿਹੀ ਪੱਗ ਬੰਨ੍ਹਦਾ ਨੀ।
ਹੋਰਾਂ ਦੇ ਮਾਹੀ ਲੰਮਤ ਲੰਮੇ, ਹੋਰਾਂ ਦੇ ਮਾਹੀ ਲੰਮਤ ਲੰਮੇ, ਮੇਰਾ ਮਾਹੀਆ ਮੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ।
ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ।
ਮਾਈਕ ਪਾਰ ਪੈਰਾ ਖੜ ਜਾ, ਖੜ ਜਾ। ਆਂਟੀ ਨੇ ਬੋਲੀ ਪਾਉਣੀ ਆ।
ਬਾਰ ਬਾਰ ਕੀ ਲਾਈਏ ਕੁੜੀਏ, ਕੀ ਨੀ ਬਾਹਰ ਤੋਂ ਲੈਣਾ ਨੀ, ਉੱਥੇ ਤਾਂ ਨੀਂਦਾਂ, ਉੱਥੇ ਤਾਂ ਨੀਂਦਾਂ ਪੂਰੀ ਨਾ ਹੁੰਦੀ, ਕੰਮ ਕਰਨਾ ਏ ਪੈਣਾ। ਇੰਡੀਆ ਰਹਿ ਕੁੜੀਏ, ਜੇ ਤੂੰ ਟੌਰ ਨਾਲ ਰਹਿਣਾ।
ਇੰਡੀਆ ਰਹਿ ਕੁੜੀਏ, ਜੇ ਤੂੰ ਟੌਰ ਨਾਲ ਰਹਿਣਾ। ਇੰਡੀਆ ਰਹਿ ਕੁੜੀਏ, ਜੇ ਤੂੰ ਟੌਰ ਨਾਲ ਰਹਿਣਾ। ਇੰਡੀਆ ਰਹਿ ਕੁੜੀਏ, ਜੇ ਤੂੰ ਟੌਰ ਨਾਲ ਰਹਿਣਾ। ਇੰਡੀਆ ਰਹਿ ਕੁੜੀਏ, ਜੇ ਤੂੰ ਟੌਰ ਨਾਲ ਰਹਿਣਾ। ਇੰਡੀਆ ਰਹਿ ਕੁੜੀਏ।
ਉੱਚੇ ਟਿੱਬੇ ਬੈਠ ਕੇ ਮੈਂ ਕੱਢਦੀ ਸੀ ਪੱਖੀਆਂ, ਤੱਕ ਤੱਕ ਸੋਹਣਿਆ ਵੇ ਥੱਕ ਗਈਆਂ ਅੱਖੀਆਂ। ਗੀਤ ਤੇਰੀਆਂ ਯਾਦਾਂ ਦੇ ਗਾਵਾਂ, ਚੰਨਾ ਤੇਰੀ ਪੱਗ ਨਾਲ ਦੀ ਵੇ ਮੈਂ ਪੱਖੀਆਂ
ਨੂੰ ਝਾਲਰ ਲਾਵਾਂ, ਚੰਨਾ ਤੇਰੇ ਪੱਗ ਨਾਲ ਦੀ।
ਮੈਂ ਪੱਖੀਆਂ ਨੂੰ ਝਾਲਰ ਲਾਵਾਂ।
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ। ਭੂਆ ਭਤੀਜੀ ਕਿਉਂ ਲੜੀਆਂ, ਆਲੂ ਵੜੀਆਂ ਕਿਉਂ ਧਰੀਆਂ? ਭੂਆ ਭਤੀਜੀ ਕਿਉਂ ਲੜੀਆਂ, ਆਲੂ ਵੜੀਆਂ ਕਿਉਂ ਧਰੀਆਂ? ਭੂਆ ਭਤੀਜੀ ਕਿਉਂ ਲੜੀਆਂ, ਆਲੂ ਵੜੀਆਂ ਕਿਉਂ ਧਰੀਆਂ? ਭੂਆ ਭਤੀਜੀ ਬੋਲ ਪਈਆਂ, ਆਲੂ ਵੜੀਆਂ ਡੋਲਤੀਆਂ। ਭੂਆ ਭਤੀਜੀ ਬੋਲ ਪਈਆਂ, ਆਲੂ ਵੜੀਆਂ ਡੋਲਤੀਆਂ। ਭੂਆ ਭਤੀਜੀ ਬੋਲ ਪਈਆਂ, ਆਲੂ ਵੜੀਆਂ ਡੋਲਤੀਆਂ।
ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਮੇਰੇ ਪੈਰਾਂ ਹੇਠੋਂ ਖਿਸਕੇ ਜ਼ਮੀਨ ਕੁੜੀਓ। ਗਿੱਧਾ ਮੇਰਾ ਤੇ ਮੈਂ ਗਿੱਧੇ ਦੀ ਸ਼ੌਕੀਨ ਕੁੜੀਓ। ਗਿੱਧਾ ਮੇਰਾ ਤੇ ਮੈਂ ਗਿੱਧੇ ਦੀ ਸ਼ੌਕੀਨ ਕੁੜੀਓ। ਗਿੱਧਾ ਮੇਰਾ ਤੇ ਮੈਂ ਗਿੱਧੇ ਦੀ ਸ਼ੌਕੀਨ ਕੁੜੀਓ। ਗਿੱਧਾ ਨੱਚਣ ਜਾਣਦੀ, ਗਾਉਣ ਜਾਣਦੀ, ਨੱਚਣ ਜਾਣਦੀ, ਗਾਉਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਨੀ ਇੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੇ ਫੁਲਕਾਰੀ। ਨੀ ਇੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੇ ਫੁਲਕਾਰੀ। ਨੀ ਇੱਧਰੋਂ।
ਹੁਣ ਨਹੀਂ ਆਈ, ਨਹੀਂ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧੇ ਤੇਰੇ ਰਸ ਪੇੜੇ। ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ, ਵੱਜਦਾ ਜ਼ਾਲਮਾਂ ਵਿੱਚ ਵਿਹੜੇ।
ਨੀ ਉਹ ਦੂਰ ਖੜਾ ਸ਼ਰਮਾਵੇ ਜਿੱਥੇ ਪਹਿਲਾਂ ਮੰਗੀ ਸੀ, ਨੀ ਮੈਂ ਉਸੇ ਪਿੰਡ ਵਿਆਹੀ ਜਿੱਥੇ ਸ਼ੱਕਰ ਵੰਡੀ ਸੀ। ਵੇ ਤੂੰ ਮੰਗਿਆ ਜਾਏਗਾ, ਵੇ ਤੂੰ ਵਿਆਹਿਆ ਜਾਏਗਾ, ਮੇਰੇ ਵਰਗੀ ਨੀ ਥੇ ਆਉਣੀ ਮੁੜ ਕੇ ਇੱਥੇ ਆਵੇਂਗਾ, ਮੇਰੇ ਵਰਗੀ ਨੀ ਥੇ ਆਉਣੀ ਮੁੜ ਕੇ ਇੱਥੇ ਆਵੇਂਗਾ, ਮੇਰੇ ਵਰਗੀ। ਊਠਾਂ ਵਾਲਿਆਂ ਨੇ ਊਠ ਲੱਗਣ ਮਰਿੰਦੇ ਨੂੰ, ਊਠਾਂ ਵਾਲਿਆਂ ਨੇ ਊਠ ਲੱਗਣ ਮਰਿੰਦੇ ਨੂੰ। ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਮੈਂ ਨੀ
ਕਿਹੜੀ ਹੈਂ?
ਲਕਸ ਮੰਗਾਵਾਂ, ਸਰਫ ਮੰਗਾਵਾਂ, ਘਰ ਘਰ ਫਿਰਦੀ ਜਾਵਾਂ। ਲਕਸ ਮੰਗਾਵਾਂ, ਸਰਫ ਮੰਗਾਵਾਂ, ਘਰ ਘਰ ਫਿਰਦੀ ਜਾਵਾਂ। ਨੀ ਘਰ ਵਾਲਾ ਕਾਲਾ ਏ, ਕਿਹੜਾ ਸਾਬਣ ਲਾਵਾਂ? ਨੀ ਘਰ ਵਾਲਾ ਕਾਲਾ ਏ, ਕਿਹੜਾ ਸਾਬਣ ਲਾਵਾਂ? ਨੀ ਘਰ ਵਾਲਾ ਕਾਲਾ ਏ, ਕਿਹੜਾ ਸਾਬਣ ਲਾਵਾਂ?
ਵਗਦੀ ਨਦੀ 'ਚ ਪਊਆ ਡੋਲਿਆ ਸ਼ਰਾਬ ਦਾ, ਵਗਦੀ ਨਦੀ 'ਚ ਪਊਆ ਡੋਲਿਆ ਸ਼ਰਾਬ ਦਾ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੈਰਾਗ ਦਾ। ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਫੁੱਫੜ ਨੇ ਪੀਤੀ ਡਰਮ ਭਰ ਕੇ, ਨਾਲੀ ਵਿੱਚ ਡਿੱਗਿਆ ਧੜਮ ਕਰਕੇ, ਨਾਲੀ ਵਿੱਚ ਡਿੱਗਿਆ ਧੜਮ ਕਰਕੇ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਅੱਡੀ ਵੱਜੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ, ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ, ਮੇਰਾ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਜੈਲ ਲਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਜੈਲ ਲਾਉਂਦਾ ਨੀ,
ਟੁੱਟ ਪੈਣਾ ਵਾਲਾਂ ਨੂੰ ਜੈਲ ਲਾਉਂਦਾ ਨੀ।
ਨੀ ਹਰਾ ਪਾਉਣਾ ਨੀ ਖੱਟਾ ਪਾਉਣਾ, ਨੀ ਹਰਾ ਪਾਉਣਾ ਨੀ ਖੱਟਾ ਪਾਉਣਾ,
ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਮਾਹੀ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਮਾਹੀ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਫੁੱਲਾਂ ਵਾਲੀ ਸੇਜ ਵਿਛਾਉਂਦਾ ਨੀ, ਸੁੱਤੀ ਪਈ ਨੂੰ ਉਠਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ
ਉਠਾ ਕੇ ਦੁੱਧ ਪਿਆਉਂਦਾ,
ਸੁੱਤੀ ਪਈ ਨੂੰ ਉਠਾ ਕੇ ਦੁੱਧ ਪਿਆਉਂਦਾ ਨੀ।
ਸੂਏ ਦਾ ਪਾਣੀ ਕੱਸੀ ਨੂੰ ਜਾਵੇ, ਕੱਸੀ ਦਾ ਪਾਣੀ ਫਰੀਦਕੋਟ ਨੂੰ, ਛੱਡੀ ਜਾਨੀ ਐ ਬੇਸ਼ਰਮੇ ਗਰੀਬ ਲੋਕ ਨੂੰ, ਛੱਡੀ ਐ ਬੇਸ਼ਰਮੇ ਗਰੀਬ ਲੋਕ ਨੂੰ, ਛੱਡੀ ਜਾਨੀ ਐ ਬੇਸ਼ਰਮੇ ਗਰੀਬ ਲੋਕ ਨੂੰ। ਕਦੇ ਨਾ ਨੀ ਤੂੰ ਆਈ ਹੱਸਦੀ ਖੇਡਦੀ, ਕਦੇ ਨਾ ਆਈ ਘੁੰਡ ਕੱਢ ਕੇ, ਇੱਥੋਂ ਉੱਠ ਜਾ ਨਖਰੋ ਸਾਡਾ ਪਿੰਡ ਛੱਡ ਕੇ। ਉੱਠ ਜਾ।
ਇਹ ਤਾਂ ਰੱਬ ਨੇ ਰੋਟੀ ਨੂੰ ਬਾਲ ਬਾਲ ਕਰ ਐ ਨਹੀਂ ਕੁਛ ਕਹਿੰਦਾ ਜੇ ਆਪਦਾ ਹੀ ਨਹੀਂ ਨਾਈ ਖਬਰ ਫਿਰ ਬੰਦਾ।
ਸਾਡੇ ਤਾਂ ਸਾਰੇ ਬੰਨ੍ਹਦੇ ਪੱਗਾਂ, ਤੂੰ ਬੰਨ੍ਹਦਾ ਏ ਪਰਨਾ। ਸਾਡੇ ਬਾਪੂ ਨੇ ਤੈਨੂੰ ਸਾਕ ਨਹੀਂ ਕਰਨਾ, ਸਾਡੇ ਬਾਪੂ ਨੇ ਤੈਨੂੰ ਸਾਕ ਨਹੀਂ ਕਰਨਾ, ਸਾਡੇ ਬਾਪੂ ਨੇ ਤੈਨੂੰ ਸਾਕ ਨਹੀਂ ਕਰਨਾ, ਸਾਡੇ ਬਾਪੂ ਨੇ ਤੈਨੂੰ ਸਾਕ ਨਹੀਂ ਕਰਨਾ।
ਖੱਟਣ ਗਏ ਅਸੀਂ ਕੀ ਖੱਟ ਲਿਆਂਦੀ, ਖੱਟ ਕੇ ਲਿਆਂਦੀ ਰਾਈ ਵੇ, ਸਿਰ ਕੱਢਿਆ ਕੋਠਣਾ ਭੈਣ ਦੀ ਮੜਕ ਕਮਾਈ ਵੇ।
ਫੈਸ਼ਨ ਕਰਕੇ ਬਣੀ ਮਾਦਰੀ, ਫੈਸ਼ਨ ਕਰਕੇ ਬਣੀ ਮਾਦਰੀ, ਦਿਲ ਬਾਬੇ ਦਾ ਰੰਗੇ, ਨੀ ਦਿਲ ਬਾਬੇ ਦਾ ਰੰਗੇ, ਤੈਨੂੰ ਵੇਖਣ ਲਈ ਬਾਬਾ ਐਸ਼ਾਂ ਮੰਗੇ, ਤੈਨੂੰ ਵੇਖਣ ਲਈ ਬਾਬਾ ਐਸ਼ਾਂ ਮੰਗੇ, ਤੈਨੂੰ ਵੇਖਣ ਲਈ ਬਾਬਾ ਐਸ਼ਾਂ ਮੰਗੇ।
ਸੁੱਕੇ ਨੀ ਸਮਝਾਲਾ ਪੁੱਤ ਨੂੰ, ਸੁੱਕੇ ਨੀ ਸਮਝਾਲਾ, ਤੂੰ ਘਰ ਨੀ ਬਗਾਨੇ ਜਾਂਦਾ, ਨੀ ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ।